ਸਿੱਖਾਂ ਦੀ ਆਵਾਜ਼ Satluj TV ਤੇ ਤੁਹਾਡਾ ਸਵਾਗਤ ਹੈ। ਸਤਿ ਸ਼੍ਰੀ ਅਕਾਲ, ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਗੱਲਬਾਤ ਕਰਨੀ ਹੈ ਪੰਜਾਬ ਦੀ ਸਭ ਤੋਂ ਪੁਰਾਣੀ ਪਾਰਟੀ ਅਕਾਲੀ ਦਲ ਦੇ ਬਾਰੇ, ਕਿਉਂਕਿ ਅੱਜ ਕੱਲ੍ਹ ਪਾਰਟੀ ਦੇ ਜਿਹੜੇ ਦਿਨ ਨੇ ਕੁਛ ਠੀਕ ਨਹੀਂ ਚੱਲ ਰਹੇ, ਮਾੜੇ ਹਾਲਾਤਾਂ ਦੇ ਵਿੱਚੋਂ ਪਾਰਟੀ ਲੰਘ ਰਹੀ ਹੈ। ਇੱਕ ਧੜਾ ਸੁਖਬੀਰ ਬਾਦਲ ਦੇ ਖਿਲਾਫ ਹੈ ਤੇ ਇੱਕ ਧੜਾ ਸੁਖਬੀਰ ਬਾਦਲ ਦੀ ਪ੍ਰਧਾਨਗੀ ਦਾ ਸਮਰਥਨ ਕਰਦਾ ਹੈ। ਬੀਤੇ ਦਿਨੀ ਅੱਠ ਮੈਂਬਰਾਂ ਨੂੰ ਸੁਖਬੀਰ ਬਾਦਲ ਨੇ ਬਾਹਰ ਦਾ ਰਸਤਾ ਵਿਖਾਇਆ ਹੈ। ਲਗਾਤਾਰ ਪਾਰਟੀ ਦੇ ਵਿਰੁੱਧ ਜਾਂ ਸੁਖਬੀਰ ਬਾਦਲ ਦੇ ਵਿਰੁੱਧ ਜਦੋਂ ਵੀ ਕੋਈ ਆਵਾਜ਼ ਉੱਠਦੀ ਹੈ ਤਾਂ ਉਸ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਬਹੁਤ ਸਾਰੀਆਂ ਮੀਡੀਆ ਦੇ ਵਿੱਚ ਬਿਆਨਬਾਜ਼ੀਆਂ ਵੀ ਹੁੰਦੀਆਂ ਨੇ। ਸੁਖਬੀਰ ਬਾਦਲ ਦੇ ਵੀ ਕਈ ਕਈ ਜਿਹੜੇ ਚਿੱਠੇ ਨੇ, ਕਈ ਗੁੱਝੇ ਭੇਦ ਨੇ, ਉਹਨਾਂ ਦੇ ਪੁਰਾਣੇ ਸਾਥੀ ਖੋਲ੍ਹਦੇ ਨੇ। ਸੋ ਕੁੱਲ ਮਿਲਾ ਕੇ ਅਕਾਲੀ ਦਲ ਇੰਨੀ ਦਿਨੀ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ ਤੇ ਬਹੁਤ ਸਾਰੀਆਂ ਅੰਦਰਲੀਆਂ ਗੱਲਾਂ ਵੀ ਬਾਹਰ ਆ ਰਹੀਆਂ ਨੇ। ਸੋ ਹੁਣ ਅੱਗੇ ਅਕਾਲੀ ਦਲ ਦਾ ਭਵਿੱਖ ਕੀ ਹੋਏਗਾ, ਅੱਜ ਇਸ ਮਸਲੇ ਦੇ ਉੱਤੇ ਗੱਲਬਾਤ ਕਰਨੀ ਹੈ। ਸਾਡੇ ਨਾਲ ਮੌਜੂਦ ਨੇ ਸਾਬਕਾ ਐਸਜੀਪੀਸੀ ਮੈਂਬਰ ਅਮਰਿੰਦਰ ਸਿੰਘ ਸਰ। ਬਹੁਤ ਬਹੁਤ ਸਵਾਗਤ ਹੈ Satluj TV ਤੇ।
ਧੰਨਵਾਦ ਜੀ ਬਹੁਤ ਬਹੁਤ। Satluj TV ਦੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੰਨੀ ਦਿਨੀ ਜੋ ਕੁਝ ਵੀ ਹੋ ਰਿਹਾ ਉਹ ਜਗ ਜ਼ਾਹਿਰ ਹੈ। ਮੀਡੀਆ ਦੀਆਂ ਸੁਰਖੀਆਂ, ਬਹੁਤ ਸਾਰੇ ਲੋਕ ਦਿਲਚਸਪੀ ਲੈ ਕੇ ਖਬਰਾਂ ਵੇਖ ਰਹੇ ਨੇ ਕਿ ਅਕਾਲੀ ਦਲ ਦੇ ਵਿੱਚ ਹੋ ਕੀ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ ਕਿ ਜਿਸ ਤਰੀਕੇ ਦੇ ਨਾਲ ਸੁਖਬੀਰ ਬਾਦਲ ਬਿਨਾਂ ਕੁਝ ਸੋਚੇ ਸਮਝੇ ਪਾਰਟੀ ਦੇ ਆਗੂਆਂ ਨੂੰ ਵੱਡੇ ਪੱਧਰ ਤੇ ਬਾਹਰ ਦਾ ਰਸਤਾ ਵਿਖਾ ਰਹੇ ਨੇ ਪਾਰਟੀ ਤੋਂ, ਕੀ ਕਰਨਾ ਚਾਹੁੰਦੇ ਨੇ ਸੁਖਬੀਰ ਬਾਦਲ? ਕਿ ਇਕੱਲੇ ਉਹ ਪਾਰਟੀ ਨੂੰ ਚਲਾ ਸਕਣਗੇ?
ਦੇਖੋ ਮੈਡਮ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਅਕਾਲੀ ਦਲ ਲਗਾਤਾਰ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ, ਭਾਵੇਂ ਕਿ ਪੋਲੀਟੀਕਲ ਐਰੇਨਾ ਦੇ ਵਿੱਚ, ਪੋਲੀਟੀਕਲ ਗੈਲਰੀ ਦੇ ਵਿੱਚ ਪਾਵਰ ਤੋਂ ਬਾਹਰ ਹੈ ਤਕਰੀਬਨ ਦਸ ਸਾਲ ਤੋਂ, ਲੇਕਿਨ ਫਿਰ ਵੀ ਜਿਹੜੀ ਮਤਲਬ ਮੀਡੀਆ ਅਟੈਂਸ਼ਨ ਹੈ ਉਹ ਅਕਾਲੀ ਦਲ ਦੇ ਉੱਪਰ ਫੋਕਸਡ ਹੈਗੀ ਹੈ।
ਹੂੰ
ਇਹਦੇ ਪਿੱਛੇ ਅਕਾਲੀ ਦਲ ਦਾ ਜਿਹੜਾ ਵਡਮੁੱਲਾ ਵਿਰਸਾ ਹੈ, ਉਹਦੇ ਕਰਕੇ ਪੰਜਾਬ ਦਾ ਜਿਹੜਾ ਮਤਲਬ ਪੋਲੀਟਿਕਸ ਹੈ ਪੰਜਾਬ ਦੀ, ਉਹ ਅਕਾਲੀਆਂ ਤੋਂ ਬਿਨਾਂ ਮਤਲਬ ਕੰਪਲੀਟ ਹੁੰਦੀ ਨਹੀਂ ਹੈ।
ਹੂੰ ਹੂੰ
ਭਾਵੇਂ ਪੋਲੀਟੀਕਲ ਫੀਲਡ ਦੇ ਵਿੱਚ ਉਹ ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ ਹੈ ਪ੍ਰੈਜ਼ੈਂਟ ਲੀਡਰਸ਼ਿਪ ਨੂੰ, ਲੇਕਿਨ ਜਿਹੜੀ ਅਕਾਲੀ ਸਾਈਕੀ ਹੈ ਉਹ ਅਜੇ ਵੀ ਪੰਜਾਬ ਦੇ ਵਿੱਚ ਡੋਮੀਨੇਟ ਕਰ ਰਹੀ ਹੈ।
ਹੂੰ
ਅਤੇ ਇਹ ਅਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਮਤਲਬ ਅਕਾਲੀ ਸਾਈਕੀ ਹੈ ਉਸ ਨੇ ਕਿਸ ਤਰੀਕੇ ਦੇ ਨਾਲ ਇੱਕ ਸਿਰ ਇੱਕ ਸੁਰਤਾ ਦੇ ਨਾਲ ਅੰਮ੍ਰਿਤਪਾਲ ਨੂੰ ਪਾਰਲੀਮੈਂਟ ਦੇ ਵਿੱਚ ਭੇਜਿਆ, ਸਰਬਜੀਤ ਖਾਲਸਾ ਨੂੰ ਜਿਹੜੀਆਂ ਵੋਟਾਂ ਪਈਆਂ ਉਹ ਬੇਸਿਕਲੀ ਸਾਰੀ ਅਕਾਲੀ ਸਾਈਕੀ ਦੀਆਂ ਵੋਟਾਂ ਹੈਗੀਆਂ ਅਤੇ ਉਹੀ ਐਨ ਬਲੋਕ ਜਿਹੜੀਆਂ ਜਿੱਤ ਹਾਰ ਦਾ ਫੈਸਲਾ ਕਰਦੀਆਂ ਹੈਗੀਆਂ।
ਹੂੰ ਹੂੰ ਹੂੰ
ਜਿਹੜੀ ਤੁਸੀਂ ਗੱਲ ਕਰ ਰਹੇ ਹੋ ਸੁਖਬੀਰ ਬਾਦਲ ਦੀ, ਉਹਦੇ ਵਿੱਚ ਦੇਖੋ ਸੁਖਬੀਰ ਬਾਦਲ ਐਕਚੁਅਲੀ ਜੇ ਆਪਾਂ ਉਹਨੂੰ ਥੋੜ੍ਹਾ ਜਿਹਾ ਉਸ ਦੀ ਪਰਸਨੈਲਿਟੀ ਨੂੰ ਰੀਡ ਕਰੀਏ ਤੇ ਉਹਨਾਂ ਦਾ ਉਹ ਪੰਥ ਲਈ ਬਣੇ ਹੀ ਨਹੀਂ ਹੈ। ਉਹਨਾਂ ਦੀ ਗਰੂਮਿੰਗ ਜਿਹੜੀ ਹੈ, ਉਹ ਪੰਥਕ ਫੀਲਡ ਨੂੰ ਕੈਟਰ ਕਰਨ ਲਈ ਨਹੀਂ ਹੈ।
ਹੂੰ ਹੂੰ
ਬਿਜ਼ਨਸ ਦੇ ਵਿੱਚ ਭਾਵੇਂ ਜਿੰਨੇ ਮਰਜ਼ੀ ਸਕਸੈਸਫੁਲ ਹੋਵੇ ਬੰਦਾ, ਹੋਰ ਫੀਲਡਸ ਦੇ ਵਿੱਚ, ਕਾਰਪੋਰੇਟ ਲਾਈਫ ਦੇ ਵਿੱਚ ਜੋ ਮਰਜ਼ੀ ਉਸਨੇ ਪਲਾਂਘਾਂ ਪੱਟੀਆਂ ਹੋਣ, ਪੰਜਾਬ ਦੀ ਡਿਵੈਲਪਮੈਂਟ ਦੀ ਜੇ ਗੱਲ ਕਰੀਏ, ਉਹਦੇ ਵਿੱਚ ਵੱਡੇ ਮਾਰਕੇ ਮਾਰੇ ਹੋਣਗੇ, ਲੇਕਿਨ ਜਦੋਂ ਆਪਾਂ ਪੰਥਕ ਐਰੇਨਾ ਦੀ, ਪੰਥਕ ਫੀਲਡ ਦੀ ਗੱਲ ਕਰਦੇ ਹਾਂ, ਉੱਥੇ ਉਹਨਾਂ ਦਾ ਜਿਹੜੀ ਪਰਫਾਰਮੈਂਸ ਹੈ, ਉਹ ਬੜੀ ਡਿਸਅਪੁਆਇੰਟਿੰਗ ਹੈ।
ਹੂੰ ਹੂੰ
ਜੇ ਆਪਾਂ ਐਗਜ਼ੈਕਟ ਵਰਡ ਕਰੀਏ ਕਿ ਵੀ ਉਹ ਉੱਥੇ ਬਿਲਕੁਲ ਪਰਫੋਰਮ ਹੀ ਨਹੀਂ ਕਰ ਪਾਏ, ਜਾਂ ਉਹਨਾਂ ਨੇ ਸਾਰਾ ਮਤਲਬ ਜਿਹੜਾ ਪੰਥਕ ਸੈਂਟੀਮੈਂਟ ਸੀ, ਉਹ ਉਸ ਨੂੰ ਧਰਾਸ਼ਾਹੀ ਕਰਕੇ ਪਾਰਟੀ ਨੂੰ ਇੱਥੋਂ ਤੱਕ ਲੈ ਕੇ ਚਲੇ ਗਏ ਆ ਕਿ ਤੇਰ੍ਹਾਂ ਦੇ ਵਿੱਚੋਂ ਦਸ ਬੰਦਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਜਿਹੜੀ ਕਿ ਇੱਕ ਬਹੁਤ ਆਪਣੇ ਆਪ ਦੇ ਵਿੱਚ ਹੀ ਵੱਡੀ ਮਤਲਬ ਬਹੁਤ ਨਲਾਇਕੀ ਵਾਲੀ ਗੱਲ ਜਿਹੜੀ ਹੈ ਮੰਨੀ ਜਾ ਸਕਦੀ ਹੈ।
ਹੂੰ ਹੂੰ
ਨਹੀਂ ਤਾਂ ਕੋਈ ਬੰਦਾ ਮਤਲਬ ਅੱਜ ਤੋਂ ਵੀਹ ਸਾਲ ਪਹਿਲਾਂ ਸੋਚ ਹੀ ਨਹੀਂ ਸੀ ਸਕਦਾ ਕਿ ਪੰਜਾਬ ਦੇ ਲੋਕ ਅਕਾਲੀ ਦਲ ਦੇ ਨਾਲ ਇਸ ਤਰੀਕੇ ਦੀ ਮਤਲਬ ਬੇਰੁਖੀ ਇਖਤਿਆਰ ਕਰ ਲੈਣਗੇ।
ਹੂੰ
ਸੋ ਇਹਨਾਂ ਹਾਲਾਤਾਂ ਦੇ ਵਿੱਚੋਂ ਪਾਰਟੀ ਨਿਕਲ ਰਹੀ ਹੈ। ਇਹ ਬੇਸਿਕਲੀ ਜਿਹੜਾ ਡਾਊਨ ਟ੍ਰੈਂਡ ਗ੍ਰਾਫ ਹੈਗਾ, ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਜ਼ਿਆਦਾ ਇੱਕਦਮ ਡਿੱਗਣਾ ਸ਼ੁਰੂ ਹੋਇਆ, ਅਤੇ ਉਸੇ ਚੀਜ਼ ਦੇ ਵਿੱਚੋਂ ਦਸ ਸਾਲ ਤੋਂ ਜਦੋਂ ਮਤਲਬ ਗ੍ਰਾਫ ਡਿੱਗਦਾ ਜਾ ਰਿਹਾ ਸੀ ਅਤੇ ਕਾਫੀ ਲੋਕਾਂ ਨੇ, ਕਾਫੀ ਜਿਹੜੇ ਆਫਟਰ ਆਲ ਤਾਂ ਇਹ ਬੰਦੇ ਸਾਰੇ ਪੋਲੀਟੀਕਲ ਫੀਲਡ ਦੇ ਬੰਦੇ ਆ, ਇਹਨਾਂ ਦਾ ਟਾਰਗੇਟ ਜਿਹੜਾ ਹੈਗਾ ਪਾਵਰ ਗੈਲਰੀ ਦੇ ਵਿੱਚ ਪਹੁੰਚਣਾ ਹੈਗਾ, ਉਹ ਨਹੀਂ ਪਹੁੰਚ ਪਾ ਰਹੇ, ਅਤੇ ਉਹਨਾਂ ਨੇ ਨਵਾਂ ਰਖਤਾ ਰਸਤਾ ਅਖਤਿਆਰ ਕੀਤਾ ਅਤੇ ਉਹ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋ ਗਏ, ਅਤੇ ਜਿਹੜੀ ਉਹਨਾਂ ਦੇ ਅੰਦਰ ਮਤਲਬ ਚੀਜ਼ਾਂ ਦਬੀਆਂ ਹੋਈਆਂ ਸੀ ਕਿ ਬਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੈ, ਬਰਗਾੜੀ ਬਹਿਬਲ ਕਲਾਂ ਕਾਂਡ ਹੈ, ਉਹਦੇ ਵਿੱਚ ਫਿਰ ਸਿੱਖਾਂ ਦੇ ਉੱਪਰ ਗੋਲੀਆਂ ਚਲਾਈਆਂ, ਉਹਨਾਂ ਦਾ ਕਤਲ ਕੀਤਾ ਗਿਆ, ਉਹ ਸਾਰੇ ਚੀਜ਼ਾਂ ਨੂੰ ਉਹਨਾਂ ਨੇ ਆਪਣਾ ਮਤਲਬ ਕਬੂਲ ਕਰਕੇ ਇੱਕ ਕਿਸਮ ਦਾ ਉੱਥੇ ਮਾਫੀਨਾਮਾ ਜਿਹੜਾ ਦੇ ਕੇ ਅਤੇ ਜਥੇਦਾਰ ਸਾਹਿਬ ਨੂੰ ਕਿਹਾ ਵੀ ਸਾਨੂੰ ਇਸ ਗੁਨਾਹ ਨੂੰ ਗੁਨਾਹ ਤੋਂ ਸਾਨੂੰ ਮਤਲਬ ਸੁਰਖਰੂ ਕਰੋ ਅਤੇ ਸਾਡੀ ਆਤਮਾ 'ਤੇ ਜਿਹੜਾ ਬੋਝ ਹੈ, ਅਸੀਂ ਉਸ ਨੂੰ ਲੈ ਕੇ ਇਸ ਸੰਸਾਰ ਤੋਂ ਜਾਣਾ ਨਹੀਂ ਚਾਹਾਂਗੇ।
ਹੂੰ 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 ਹੂੰ
ਉਹ ਹਿਸਟੋਰੀਕਲੀ ਉਹਨਾਂ ਨੇ ਕੀਤਾ ਵੀ ਠੀਕ ਹੈ। ਉਸ ਤੋਂ ਮੈਂ ਸਮਝਦਾ ਕਿ ਇਸ ਐਪੀਸੋਡ ਤੋਂ ਬਾਅਦ ਸੁਖਬੀਰ ਬਾਦਲ ਜਿਹੜੇ ਹੈਗੇ ਆ, ਉਹ ਥੋੜ੍ਹੇ ਜ਼ਿਆਦਾ ਵਾਲੇਟਾਈਲ ਹੋ ਗਏ, ਵਿਚਲਿਤ ਹੋ ਗਏ ਉਹ, ਅਤੇ ਉਸ ਸਾਰੇ ਸਿਨੈਰੀਓ ਦੇ ਵਿੱਚ ਹੁਣ ਉਹ ਜਿਹੜਾ ਵੀ ਸਟੈਪ ਚੱਕ ਰਹੇ ਆ, ਉਹ ਉਹ ਗਲਤ ਪਾਸੇ ਹੀ ਜਾ ਰਿਹਾ।
ਹੂੰ
ਅਤੇ ਇੱਕ ਇੱਕ ਕਰਕੇ ਜਿਵੇਂ ਉਹਨਾਂ ਨੇ ਪਹਿਲਾਂ ਕੋਰ ਕਮੇਟੀ ਨੂੰ ਭੰਗ ਕੀਤਾ ਅਤੇ ਜਥੇਦਾਰ ਸਾਹਿਬਾਨ ਨੂੰ ਵੀ ਜਿਹੜਾ ਉਹਨਾਂ ਨੇ ਲਿਫਾਫਾ ਦਿੱਤਾ, ਉਹ ਵੀ ਬੰਦ ਲਿਫਾਫਾ ਦਿੱਤਾ, ਜਦੋਂ ਕਿ ਬੰਦ ਲਿਫਾਫਾ ਇੱਕ ਦਿਨ ਤੱਕ ਖੁੱਲ੍ਹਣਾ ਹੀ ਹੈ।
ਹੂੰ ਹੂੰ
ਕਿ ਚੰਗਾ ਹੁੰਦਾ ਉਹ ਉਹਨੂੰ ਆਪ ਹੀ ਖੋਲ੍ਹ ਦਿੰਦੇ ਅਤੇ ਪਬਲਿਕ ਦੇ ਸਾਹਮਣੇ ਖੜ੍ਹੇ ਹੋ ਜਾਂਦੇ ਕਿ ਜੀ ਆਹ ਮੈਂ ਦੇ ਰਿਹਾ ਅਤੇ ਇਹ ਮੇਰਾ ਸਟੈਂਡ ਹੈ।
ਜਨਤਕ ਕਰਕੇ ਹਾਂ ਹੂੰ
ਪੰਦਰਾਂ ਦਿਨ ਬਾਅਦ ਵੀ ਉਹ ਸਟੈਂਡ ਸਾਹਮਣੇ ਆਉਣਾ ਹੀ ਹੈ ਜਦੋਂ ਲਿਫਾਫਾ ਅਲਟੀਮੇਟਲੀ ਖੁੱਲ੍ਹੇਗਾ। ਸੋ ਇਸ ਤਰੀਕੇ ਦੀਆਂ ਉਹ ਗਲਤੀਆਂ ਕਰ ਰਹੇ ਆ ਅਤੇ ਇਹ ਗਲਤੀ ਮੈਂ ਸਮਝਦਾ ਉਹਨਾਂ ਨੂੰ ਪਾਵਰ ਪੋਲੀਟਿਕਸ ਦੇ ਵਿੱਚ ਹੋਰ ਉਹਨਾਂ ਨੂੰ ਥੱਲੇ ਲੈ ਕੇ ਜਾ ਰਹੀ ਹੈ। ਜਿਹੜੇ ਉਹਨਾਂ ਦੇ ਸ਼ੁਭ ਚਿੰਤਕ ਹੈਗੇ ਆ, ਉਹ ਜਿਹੜੇ ਐਡਵਾਈਜ਼ਰਸ ਹੈਗੇ ਆ, ਉਹ ਸਹੀ ਗਾਈਡ ਨਹੀਂ ਕਰ ਰਹੇ, ਜਾਂ ਫਿਰ ਉਹਨਾਂ ਨੇ ਐਡਵਾਈਜ਼ਰ ਹੀ ਮਤਲਬ ਪੰਥਕ ਫੀਲਡ ਦੇ ਬੰਦਿਆਂ ਤੋਂ ਐਡਵਾਈਸ ਲੈਂਦੇ ਹੀ ਨਹੀਂ ਆ ਉਹ।
ਹੂੰ
ਅਤੇ ਇਹ ਮਤਲਬ ਸਿਨੈਰੀਓ ਬਣਿਆ ਹੋਇਆ ਪੰਜਾਬ ਦੇ ਵਿੱਚ।
ਸ਼੍ਰੋਮਣੀ ਅਕਾਲੀ ਦਲ ਬਾਦਲ ਦਾ। ਅਤੇ ਜੇ ਇਹਨੂੰ ਆਪਾਂ ਥੋੜ੍ਹੀ ਆਪਣਾ ਫੋਕ ਦੇ ਵਿੱਚ ਕਰੀਏ ਤਾਂ ਜਿਵੇਂ ਗਲੀਆਂ ਹੋ ਜਾਣ ਸੁੰਨੀਆਂ ਵਿੱਚ ਮਿਰਜ਼ਾ ਯਾਰ ਫਿਰੇ, ਕਿ ਸਾਰੀਆਂ ਗਲੀਆਂ ਸੁੰਨੀਆਂ ਹੋ ਜਾਣ ਵਿੱਚ ਇਕੱਲਾ ਸੁਖਬੀਰ ਹੀ ਫਿਰੇ, ਉਸ ਮਾਈਂਡ ਸੈਟ ਦੇ ਨਾਲ ਉਹ ਕੰਮ ਕਰ ਰਹੇ ਹੈ।
ਹੂੰ ਹੂੰ ਹੂੰ
ਅਤੇ ਪਾਰਟੀਆਂ ਇੱਦਾਂ ਨਹੀਂ ਚੱਲਦੀਆਂ, ਸਪੈਸ਼ਲੀ ਅਕਾਲੀ ਦਲ ਵਰਗੀ ਪਾਰਟੀ ਜਿੱਥੇ ਕਿ ਜਥੇਦਾਰੀ ਦਾ ਕਲਚਰ ਹੈ ਅਤੇ ਜਥੇਦਾਰ ਕਿਵੇਂ ਵੋਲੇਟਾਈਲ ਹੈ, ਡੋਮੀਨੇਟਿੰਗ ਹੈਗੇ ਹੈ, ਉਹਨਾਂ ਨੂੰ ਕੈਰੀ ਕਰਨਾ ਬੜਾ ਔਖਾ ਹੈ।
ਹੂੰ ਹੂੰ
ਅਤੇ ਉਹ ਬੰਦਿਆਂ ਨੂੰ ਜੇ ਉਹ ਸੋਚਦੇ ਆ ਕਿ ਵੀ ਮੈਂ ਇਸ ਤਰੀਕੇ ਦੇ ਨਾਲ ਕੈਰੀ ਕਰ ਲਾਂਗਾ, ਅਤੇ ਮੈਂ ਸਮਝਦਾ ਕਿ ਉਹ ਬੜੇ ਭੁਲੇਖੇ 'ਚ ਹੋਣਗੇ।
ਹੂੰ ਅਸੀਂ ਕੁਝ ਸਾਲ ਪਹਿਲਾਂ ਇੱਕ ਸਟੇਟਮੈਂਟ ਬੀਬਾ ਹਰਸਿਮਰਤ ਕੌਰ ਬਾਦਲ ਦੀ ਆਈ ਸੀ। ਉਹ ਕਹਿੰਦੇ ਸੀ ਕਿ ਜਿਨ੍ਹਾਂ ਨੇ ਬੇਅਦਬੀਆਂ ਕਰਵਾਈਆਂ ਤੇ ਬੇਅਦਬੀ ਦੇ ਨਾਮ ਤੇ ਜਿਨ੍ਹਾਂ ਨੇ ਸਿਆਸਤ ਕੀਤੀ, ਉਹਨਾਂ ਦਾ ਕੱਖ ਨਾ ਰਹੇ। ਜਦੋਂ ਅਕਾਲੀ ਦਲ ਦੀ ਇੱਦਾਂ ਦੀ ਸਿਚੁਏਸ਼ਨ ਸਾਹਮਣੇ ਆਉਂਦੀ ਹੈ ਤਾਂ ਹਰਸਿਮਰਤ ਕੌਰ ਬਾਦਲ ਦੀ ਉਹ ਸਟੇਟਮੈਂਟ ਨੂੰ ਇਸ ਦੇ ਨਾਲ ਜੋੜ ਕੇ ਵੇਖਿਆ ਜਾਂਦਾ ਹੈ। ਕੀ ਤੁਹਾਨੂੰ ਵੀ ਲੱਗਦਾ ਹੈ ਕਿ ਜਿਵੇਂ ਤੁਸੀਂ ਬੇਅਦਬੀ ਦੀ ਗੱਲ ਕੀਤੀ ਹੈ ਕਿ ਇਸੇ ਤਰ੍ਹਾਂ ਹੋਇਆ, ਉਹਨਾਂ ਨੇ ਖੁਦ ਹੀ ਇਹ ਮੰਗ ਮੰਗੀ ਸੀ ਕਿ ਉਹਨਾਂ ਦਾ ਕੱਖ ਨਾ ਰਹੇ, ਤੇ ਔਰ ਹੁਣ ਅਕਾਲੀ ਦਲ ਵੀ ਉਸੇ ਹਾਲਤ ਦੇ ਵਿੱਚੋਂ ਲੰਘ ਰਿਹਾ ਹੈ?
ਦੇਖੋ, ਇਹ ਕਹਿਣਾ ਤਾਂ ਬੜਾ ਮੁਸ਼ਕਲ ਹੋਏਗਾ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ ਵੀ ਕਨਾਈਵ ਕੀਤਾ ਹੈ ਬੇਅਦਬੀ ਦੇ ਵਿੱਚ, ਲੇਕਿਨ ਸੁਖਬੀਰ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਦੀ ਕਨਾਈਵੈਂਸ ਇਹਦੇ ਵਿੱਚ ਜ਼ਰੂਰ ਹੈਗੀ ਹੈ।
ਹੂੰ ਹੂੰ ਹੂੰ
ਇਸ ਤਰੀਕੇ ਦਾ ਐਵੀਡੈਂਸ ਜਿਹੜੇ ਆ ਉਹ ਸਾਹਮਣੇ ਆਉਂਦੇ ਜਾ ਰਹੇ ਆ, ਡੇ ਬਾਈ ਡੇ ਚੀਜ਼ਾਂ ਸਾਹਮਣੇ ਆ ਰਹੀਆਂ, ਗੱਲਾਂ ਖੁੱਲ੍ਹ ਰਹੀਆਂ। ਸੁਮੇਧ ਸੈਣੀ ਦਾ ਐਪੀਸੋਡ ਹੈ, ਉਮਰਾ ਨੰਗਲ ਨੂੰ ਕਿਸ ਤਰੀਕੇ ਦੇ ਨਾਲ ਡਿਊਟੀ ਤੋਂ ਨਾ ਹੁੰਦੇ ਹੋਏ ਵੀ ਡਿਫਰੈਂਟ ਜ਼ਿਲ੍ਹੇ ਦੇ ਵਿੱਚੋਂ ਲਿਆ ਕੇ ਉੱਥੇ ਗੋਲੀਆਂ ਚਲਵਾਈਆਂ ਗਈਆਂ ਅਤੇ ਉਹਨਾਂ ਦੀ ਪੂਰੀ ਟੀਮ ਭੇਜੀ ਗਈ ਉੱਥੇ, ਜਿਹੜੀ ਇੱਕ ਕਿਸਮ ਦੀ ਪੰਜਾਬ ਪੁਲਿਸ ਦੀ ਕੈਟ ਸਕੁਐਡ ਸੀਗੀ, ਜਿਨ੍ਹਾਂ ਨੇ ਕਿ ਸਿੱਖਾਂ ਦੇ ਬੱਚੇ ਬੱਚਿਆਂ ਦਾ ਖੂਨ ਕੀਤਾ, ਕਤਲ ਕੀਤੇ ਅਤੇ ਖੂਨ ਦੀ ਹੋਲੀ ਖੇਡੀ।
ਹੂੰ ਹੂੰ
ਉਹ ਬੰਦਿਆਂ ਨੂੰ ਲਾ ਕੇ ਉੱਥੇ ਉਸ ਸਾਰੇ ਜਿਹੜਾ ਪ੍ਰੋਟੈਸਟ ਸੀਗਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਉਸ ਨੂੰ ਉਹਨਾਂ ਨੇ ਰਿਪੈਲ ਕਰਨ ਦੀ ਕੋਸ਼ਿਸ਼ ਕੀਤੀ। ਇਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਬਾਦਲ ਦਾ ਹੱਥ ਨਾ ਹੋਵੇ, ਇਹ ਚੀਜ਼ ਤਾਂ ਮੰਨਣ ਭਰੋਸਾ ਹੀ ਨਹੀਂ ਕੀਤਾ ਜਾ ਸਕਦਾ।
ਹੂੰ
ਇਹ ਹੋ ਸਕਦਾ ਕਿ ਹਰਸਿਮਰਤ ਕੌਰ ਬਾਦਲ ਨੂੰ ਹਨੇਰੇ 'ਚ ਰੱਖਿਆ ਗਿਆ ਹੋਵੇ, ਉਹਨਾਂ ਕੋਲ ਉਸ ਵੇਲੇ ਇਨਫੋਰਮੇਸ਼ਨ ਨਾ ਹੋਵੇ, ਲੇਕਿਨ ਇਸ ਵੇਲੇ ਮੈਂ ਸਮਝਦਾ ਹੁਣ ਉਹਨਾਂ ਕੋਲ ਇਨਫੋਰਮੇਸ਼ਨ ਪੂਰੀ ਹੋਣੀ ਚਾਹੀਦੀ ਹੈ, ਜੋ ਵਾਕਈ ਪੋਲੀਟਿਕਸ ਦੇ ਵਿੱਚ ਹੈਗੇ ਆ ਅਤੇ ਪੰਜਾਬ ਨੂੰ ਲੀਡ ਕਰਦੇ ਆ, ਪਾਰਲੀਮੈਂਟ ਦੇ ਵਿੱਚ ਰਿਪਰੈਜ਼ੈਂਟ ਕਰਦੇ ਆ, ਅਤੇ ਉਹਨਾਂ ਕੋਲ ਜੇ ਇਹ ਇਸ ਦੀ ਮਤਲਬ ਪੂਰੀ ਜਾਣਕਾਰੀ ਨਹੀਂ ਹੈ ਤੇ ਫਿਰ ਉਹਨਾਂ ਦੀ ਕੰਪੀਟੈਂਸ ਦੇ ਉੱਪਰ ਵੀ ਕੁਐਸਚਨ ਮਾਰਕ ਹੈ।
ਹੂੰ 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 ਬੇਅਦਬੀ ਮਾਮਲੇ ਦੇ ਵਿੱਚ ਨਾਮਜ਼ਦ ਪ੍ਰਦੀਪ ਕੁਮਾਰ ਦੀ ਜਿਹੜੀ ਬਿਆਨਬਾਜ਼ੀ ਹੈ, ਉਹਨੇ ਇੱਕ ਵਾਰ ਫਿਰ ਤੋਂ ਇਸ ਮਾਮਲੇ ਨੂੰ ਤੂਲ ਦੇ ਦਿੱਤੀ ਹੈ ਔਰ ਖਾਸ ਤੌਰ ਤੇ ਉਹਨੇ ਉਸ ਮੁਆਫੀਨਾਮੇ ਦਾ ਵੀ ਜ਼ਿਕਰ ਕੀਤਾ ਹੈ ਜੋ ਪੰਜ ਸਿੰਘ ਸਾਹਿਬਾਨਾਂ ਵੱਲੋਂ ਗੁਰਮੀਤ ਰਾਮ ਰਹੀਮ ਨੂੰ ਦਿੱਤੀ ਗਈ ਸੀ। ਉਸਨੇ ਕਿਹਾ ਕਿ ਮੈਂ ਉੱਥੇ ਹਾਜ਼ਰ ਸੀਗਾ। ਉਸ ਮਾਫੀਨਾਮੇ ਦੇ ਵਿੱਚ ਚਿੱਠੀ ਜੋ ਅਕਾਲ ਤਖਤ ਸਾਹਿਬ ਨੂੰ ਭੇਜੀ ਗਈ, ਉੱਥੇ ਮਾਫੀਨਾਮੇ ਦਾ ਕੋਈ ਸ਼ਬਦ ਨਹੀਂ ਸੀ। ਸੁਖਬੀਰ ਬਾਦਲ ਨੇ ਆਪਣੇ ਕੋਲੋਂ ਹੀ ਸ਼ਬਦ ਐਡ ਕਰਵਾਇਆ ਤੇ ਰਾਮ ਰਹੀਮ ਕਹਿੰਦਾ ਮੈਂ ਤਾਂ ਮਾਫੀ ਮੰਗੀ ਨਹੀਂ, ਮੈਂ ਤਾਂ ਸਪਸ਼ਟੀਕਰਨ ਭੇਜਿਆ ਸੀ। ਮਤਲਬ ਇਹ ਚੀਜ਼ ਜਿਸ ਤਰ੍ਹਾਂ ਬਿਆਨਬਾਜ਼ੀ ਦੇ ਰੂਪ 'ਚ ਸਾਹਮਣੇ ਆ ਰਹੀ ਹੈ, ਇਹ ਵੀ ਸੁਖਬੀਰ ਬਾਦਲ ਦੇ ਅਕਸ ਨੂੰ ਬਹੁਤ ਵੱਡੀ ਸੱਟ ਮਾਰ ਸਕਦੀ ਹੈ।
ਉਹ ਖਾਲੀ ਮਾਫੀਨਾਮੇ ਦਾ ਵਰਡ ਐਡ ਕਰਨ ਦੀ ਗੱਲ ਹੀ ਨਹੀਂ ਕਰਦਾ, ਉਹ ਇਹ ਵੀ ਕਹਿੰਦਾ ਹੈ ਕਿ ਗੁਰਮੀਤ ਰਾਮ ਰਹੀਮ ਸਪਸ਼ਟੀਕਰਨ ਦੇਣ ਲਈ ਵੀ ਤਿਆਰ ਨਹੀਂ ਸੀ।
ਹੂੰ
ਉਹ ਕਹਿੰਦਾ ਸੀ ਕਿ ਮੈਂ ਬੇਗੁਨਾਹ ਹੈਗਾ, ਮੈਂ ਕੋਈ ਗੁਨਾਹ ਕੀਤਾ ਹੀ ਨਹੀਂ ਹੈ।
ਹੂੰ ਹੂੰ
ਉਹ ਮਤਲਬ ਐਪੀਸੋਡ ਮੈਂ ਸਮਝਦਾ ਕਿ ਵੀ ਅੱਸੀ ਪਰਸੈਂਟ ਜਿਹੜਾ ਸੱਚ ਹੈ, ਫੈਕਟਸ, ਉਹ ਪਬਲਿਕ 'ਚ ਆ ਗਏ ਹੈ, ਵੀਹ ਪਰਸੈਂਟ ਅਜੇ ਆਉਣੇ ਬਾਕੀ ਹੈ। With the passage of time ਉਹ ਵੀ ਸਾਹਮਣੇ ਆ ਜਾਣਗੇ। ਉਹ ਜਿਹੜੀ ਗੱਲ ਹੈਗੀ ਹੈ ਕਿ ਉਹ ਪੋਸ਼ਾਕ ਕਿੱਥੇ ਬਣਾਈ ਗਈ, ਕਿਸ ਨੇ ਉਹ ਟਰੈਪ ਪਲੇ ਕੀਤਾ ਉਸ ਨੂੰ ਮਤਲਬ ਗੁਰਮੀਤ ਰਾਮ ਰਹੀਮ ਤੱਕ ਪਹੁੰਚਾਉਣ ਦਾ, ਕਿਵੇਂ ਉਹ ਪੋਸ਼ਾਕ ਉੱਥੇ ਪਹੁੰਚਾਈ ਗਈ ਅਤੇ ਉਸ ਨੂੰ ਪਵਾ ਕੇ ਉਸ ਦੀਆਂ ਫੋਟੋਗ੍ਰਾਫਸ ਖਿੱਚ ਕੇ ਅਤੇ ਮਤਲਬ ਸ਼ੋਰ ਮਚਾਇਆ ਗਿਆ ਕਿ ਗੁਰੂ ਗੋਬਿੰਦ ਸਿੰਘ ਬਣ ਗਿਆ।
ਹੂੰ ਹੂੰ
ਉਹਦਾ ਫਸਟ ਰਿਐਕਸ਼ਨ ਉਸ ਵੇਲੇ ਵੀ ਇਹ ਆਇਆ ਸੀ ਕਿ ਮੈਂ ਗੁਰੂ ਗੋਬਿੰਦ ਸਿੰਘ ਦੇ ਮੇਰੀ ਕੋਈ ਹੈਸੀਅਤ ਹੀ ਨਹੀਂ ਹੈ ਕਿ ਮੈਂ ਬਣ ਜਾਵਾਂ।
ਹੂੰ
ਸੋ ਉਹ ਉਸ ਮਾਈਂਡਸੈਟ ਦੇ ਨਾਲ ਉਹ ਕੰਮ ਕਰ ਰਿਹਾ ਸੀ ਕਿ ਮੈਂ ਤਾਂ ਕੁਛ ਕੀਤਾ ਹੀ ਨਹੀਂ ਹੈ। ਲੇਕਿਨ ਜਿਹੜੇ ਬੰਦਿਆਂ ਨੇ ਉਹ ਟਰੈਪ ਪਲੇ ਕੀਤਾ ਹੋਇਆ ਸੀ, ਉਹ ਉਸ ਨੂੰ ਗੁਰੂ ਗੋਬਿੰਦ ਸਿੰਘ ਬਣਾ ਕੇ, ਉਸ ਨੂੰ ਤਨਖਾਹੀਆ ਕਰਾਰ ਦੇ ਕੇ, ਉਹਦੀ ਪੋਲੀਟੀਕਲ ਜਿਹੜੀ ਉਹਦੀ ਕਲਾਊਟ ਸੀਗਾ ਉਸ ਨੂੰ ਖਤਮ ਕਰਨ ਦੇ ਵਿੱਚ ਲੱਗੇ ਹੋਏ ਸੀਗੇ ਅਤੇ ਉਸ ਦੇ ਵਿੱਚੋਂ ਸਾਰਾ ਕੁਝ ਨਿਕਲਿਆ। ਅਤੇ ਪੋਲੀਟਿਕਸ ਨੇ ਐਸਾ ਟਰਨ ਖਾਧਾ ਕਿ ਐਸੀਆਂ ਮਤਲਬ ਮੋਨਿਟਰੀ ਗੱਲਾਂ ਹੋ ਗਈਆਂ, ਕੰਪਲਸ਼ਨਸ ਹੋ ਗਈਆਂ, ਐਮ ਐਸ ਜੀ ਫਿਲਮ ਚਲਾਉਣ ਲਈ ਸੌ ਕਰੋੜ ਦੇ ਸੌਦੇ ਦੀ ਗੱਲ, ਜਿਵੇਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਕਹਿੰਦਾ ਕਿ ਅਕਸ਼ੇ ਕੁਮਾਰ ਦੇ ਘਰ ਬੰਬੇ ਦੇ ਵਿੱਚ ਸੌਦਾ ਤੈਅ ਹੋਇਆ ਕਿ ਐਮ ਐਸ ਜੀ ਟੂ ਫਿਲਮ ਜਿਹੜੀ ਹੈ ਉਹ ਪੰਜਾਬ 'ਚ ਚਲਾਈ ਜਾਏਗੀ ਅਤੇ ਸੌ ਕਰੋੜ ਰੁਪਇਆ ਸੁਖਬੀਰ ਬਾਦਲ ਨੂੰ ਦਿੱਤਾ ਜਾਏਗਾ।
ਹੂੰ ਹੂੰ
ਸੋ ਇੱਦਾਂ ਦੀਆਂ ਜਦੋਂ ਗੱਲਾਂ ਆ ਗਈਆਂ ਤੇ ਉਸ ਤੋਂ ਬਾਅਦ ਫਿਰ ਅਸੀਂ ਦੇਖਿਆ ਕਿ ਕਿਵੇਂ ਪੋਸਟਰਾਂ ਦੇ ਉੱਪਰ ਵੀ ਪੁਲਿਸ ਦੇ ਪਹਿਰੇ ਲਾ ਦਿੱਤੇ ਗਏ।
ਹੂੰ
ਜਿੱਥੇ ਜਿੱਥੇ ਬਾਬੇ ਦੀ ਫਿਲਮ ਦਾ ਪੋਸਟਰ ਲੱਗਿਆ ਹੁੰਦਾ ਸੀ, ਉੱਥੇ ਵੀ ਸਿਪਾਹੀ ਖੜ੍ਹਾ ਹੁੰਦਾ ਸੀ ਰਾਈਫਲ ਲੈ ਕੇ ਕਿ ਕੋਈ ਪੋਸਟਰ ਨੂੰ ਵੀ ਮਤਲਬ ਫਾੜ ਨਾ ਦੇ ਜਾਂ ਇੱਦਾਂ ਦੀ ਕੋਈ ਗੱਲ ਨਾ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਸਾਰੀਆਂ ਇੱਧਰ ਇਸ਼ਾਰਾ ਕਰਦੀਆਂ ਕਿ ਵੀ ਇਹ ਬੰਦੇ ਸਾਰਾ ਵਿਲਫੁਲੀ ਸਭ ਕੁਝ ਕਰ ਰਹੇ ਸੀਗੇ।
ਹੂੰ
ਜਿੱਥੋਂ ਤੱਕ ਪ੍ਰਦੀਪ ਕਲੇਰ ਦੇ ਇਸ ਇੱਥੇ ਬੋਲਣ ਦੀ ਗੱਲ ਹੈ, ਦੇਖੋ ਉਹ ਪਹਿਲੀ ਵਾਰੀ ਨਹੀਂ ਬੋਲਿਆ।
ਹੂੰ
ਪ੍ਰਦੀਪ ਕਲੇਰ ਨੂੰ ਪੁਲਿਸ ਨੇ ਅਰੈਸਟ ਕੀਤਾ। ਅਰੈਸਟ ਕਰਨ ਤੋਂ ਬਾਅਦ ਉਹ ਉਸਨੇ ਇੱਕ ਸੌ ਚੌਂਹਠ ਦਾ ਬਿਆਨ ਚੰਡੀਗੜ੍ਹ ਦੀ ਕੋਰਟ ਦੇ ਵਿੱਚ ਦਿੱਤਾ ਕਿ ਮੈਂ ਅਪਰੂਵਰ ਬਣਨਾ ਚਾਹੁੰਦਾ, ਮੈਂ ਸਜ਼ਾ ਨਹੀਂ ਕੱਟ ਸਕਦਾ, ਮੈਂ ਜੇਲ੍ਹ ਨਹੀਂ ਕੱਟ ਸਕਦਾ, ਮੇਰੇ ਕੋਲ ਜਿੰਨੇ ਵੀ ਫੈਕਟਸ ਹੈਗੇ ਮੈਂ ਕੋਰਟ ਨੂੰ ਦੱਸਣਾ ਚਾਹੁੰਦਾ ਕਿ ਮੈਂ ਗੁਨਾਹਗਾਰ ਨਹੀਂ ਹੈ, ਬੰਦੇ ਜਿਹੜੇ ਵੱਡੇ ਪਲੇਅਰ ਹੈ ਉਹ ਇਸ ਸਾਰੇ ਚੀਜ਼ ਨੂੰ ਮਤਲਬ ਓਪਰੇਟ ਕਰ ਰਹੇ ਸੀਗੇ, ਮੈਂ ਇੱਕ ਛੋਟਾ ਪਿਆਦਾ ਹੈਗਾ। ਸੋ ਇਸ ਤਰੀਕੇ ਦੀ ਅਪਰੋਚ ਉਹਨੇ ਕੋਰਟ ਦੇ ਵਿੱਚ ਅਪਣਾਈ।
ਹੂੰ
ਜਦੋਂ ਅਕਾਲੀ ਦਲ ਦੇ ਵਿੱਚੋਂ ਕੁਝ ਬੰਦੇ ਅਕਾਲ ਤਖਤ ਸਾਹਿਬ ਤੇ ਜਾ ਕੇ ਖੁਦ ਆਪਣਾ ਗੁਨਾਹ ਕਬੂਲ ਕਰ ਲੈਂਦੇ ਹੈ ਤੇ ਮੀਡੀਆ ਨੇ ਫਿਰ ਉਸ ਨੂੰ ਉਹ ਸਾਰੀ ਚੀਜ਼ ਨੂੰ ਉਧੇੜ ਕੇ ਉਹਦੇ ਵਿੱਚ ਜੋ ਜੋ ਬੰਦੇ ਸੀਗੇ ਉਹਨਾਂ ਨੂੰ ਟਰੇਸ ਕਰਨਾ ਸ਼ੁਰੂ ਕੀਤਾ।
ਹੂੰ
ਉਹਦੇ ਵਿੱਚ ਪ੍ਰਦੀਪ ਕਲੇਰ ਵੀ ਆ ਗਿਆ, ਉਸ ਦੇ ਵਿੱਚ ਮੀਡੀਆ ਜੋਰਾ ਸਿੰਘ ਨੂੰ ਵੀ ਲੈ ਆਈ, ਉਸ ਦੇ ਵਿੱਚ ਜਸਟਿਸ ਰਣਜੀਤ ਸਿੰਘ ਦੀਆਂ ਗੱਲਾਂ ਵੀ ਆਈਆਂ, ਉਹਦੇ ਵਿੱਚ ਰਣਬੀਰ ਖੱਟੜਾ ਜਿਹੜੇ ਆਈ ਜੀ ਪੁਲਿਸ ਹੈਗੇ ਆ ਉਹਨਾਂ ਨੂੰ ਵੀ ਮੀਡੀਆ ਨੇ ਲੱਭ ਕੇ ਉਹਨਾਂ ਦੀਆਂ ਇੰਟਰਵਿਊਜ਼ ਵੀ ਕੀਤੀਆਂ।
ਹੂੰ ਬਿਲਕੁਲ ਆਈ ਜੀ। ਹੂੰ
ਸੋ ਇੱਕ ਲੜੀ ਚੱਲੀ ਆ ਪੂਰੀ। ਉਹਦੇ ਵਿੱਚ ਉਸ ਦੀਆਂ ਜਿਹੜੀਆਂ ਪੁਰਾਣੀਆਂ ਸਟੇਟਮੈਂਟਸ ਕੋਰਟ ਦੇ ਵਿੱਚ ਦਿੱਤੀਆਂ ਹੋਈਆਂ ਸੀ, ਉਹਨਾਂ ਨੂੰ ਦੁਬਾਰਾ ਮੀਡੀਆ ਨੇ ਚੱਕ ਕੇ ਪਬਲਿਕ ਦੇ ਸਾਹਮਣੇ ਰੱਖਤਾ। ਇਹ ਕੋਈ ਸਪੈਸ਼ਲ ਨਹੀਂ ਬੋਲਿਆ ਹੈ ਉਹ, ਲੇਕਿਨ ਉਹਨੇ ਜੋ ਗੱਲਾਂ ਕੀਤੀਆਂ ਹੋਈਆਂ ਉਹ ਉਹ ਬਹੁਤ ਹੀ ਗ੍ਰੇਵ ਹੈਗੀਆਂ, ਉਹ ਡੈਮੇਜਿੰਗ ਹੈਗੀਆਂ ਸੁਖਬੀਰ ਬਾਦਲ ਲਈ।
ਹੂੰ ਹੂੰ
ਅਤੇ ਮੈਂ ਤਾਂ ਇਹੀ ਸਮਝਦਾ ਕਿ ਵੀ ਸੁਖਬੀਰ ਬਾਦਲ ਨੂੰ ਖੁਦ ਪਿੱਛੇ ਹਟ ਜਾਣਾ ਚਾਹੀਦਾ ਕਿ ਅਕਾਲੀ ਦਲ ਨੇ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਬਹੁਤ ਮਾਣ ਸਤਿਕਾਰ ਦਿੱਤਾ ਹੈ ਤੇ ਜਿੰਨਾ ਵੀ ਉਹਨਾਂ ਨੂੰ ਮਾਣ ਸਤਿਕਾਰ ਦਿੱਤਾ ਉਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ।
ਹੂੰ
ਵੱਡਾ ਫਾਈਵ ਟਾਈਮ ਸੀ ਐਮ ਰਹੇ ਹੈ, ਵੱਡੀਆਂ ਪੋਜੀਸ਼ਨਾਂ ਉਹਨਾਂ ਦੇ ਪੂਰੇ ਪਰਿਵਾਰ ਨੇ ਮਾਣੀਆਂ, ਉਹ ਖੁਦ ਕੇਂਦਰ ਦੇ ਵਿੱਚ ਵੀ ਮੰਤਰੀ ਰਹੇ ਹੈ, ਪੰਜਾਬ ਦੇ ਡਿਪਟੀ ਸੀ ਐਮ ਰਹੇ ਹੈ।
ਹੂੰ
ਤੇ ਅੱਜ ਜੇ ਹਾਲਾਤ ਐਸੇ ਬਣ ਗਏ ਹੈ ਕਿਸੇ ਦੀ ਗਲਤੀ ਕਰਕੇ, ਉਹਨਾਂ ਦੀਆਂ ਆਪਣੀਆਂ ਗਲਤੀਆਂ ਜਾਂ ਐਕਸ ਵਾਈ ਜ਼ੈਡ, ਉਹਦੇ ਵਿੱਚ ਆਪਾਂ ਨਾ ਹੀ ਜਾਈਏ, ਸਿਚੁਏਸ਼ਨ ਇਹ ਮਤਲਬ ਡਿਮਾਂਡ ਕਰਦੀ ਹੈ ਕਿ ਉਹ ਸਾਈਡ ਸਟੈਪ ਹੋ ਜਾਣ ਤੇ ਅਕਾਲੀ ਦਲ ਨੂੰ ਮਤਲਬ ਥੱਲੇ ਜਾਣ ਤੋਂ ਰੋਕਣ ਉਹ।
ਹੂੰ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਵੀ ਕਹਿੰਦੇ ਨੇ ਕਿ ਨਵਾਂ ਅਕਾਲੀ ਦਲ ਬਣਾਉਣਾ ਹੈ। ਚਰਚਾ ਇਹ ਵੀ ਚੱਲ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾ ਸਕਦਾ ਹੈ। ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਪ੍ਰਧਾਨ ਬਣਾਇਆ ਜਾ ਸਕਦਾ ਹੈ। ਕੀ ਸੁਖਬੀਰ ਬਾਦਲ ਤੋਂ ਬਾਅਦ ਹੁਣ ਇੱਕ ਨਵੀਂ ਜਿਹੜੀ ਲਹਿਰ ਹੈ ਅਕਾਲੀ ਦਲ ਦੀ, ਉਹ ਚੱਲਣ ਜਾ ਰਹੀ ਹੈ?
ਦੇਖੋ, ਜਿਹੜੇ ਰਬੈਲ ਹੈਗੇ ਆ, ਜਿਹੜੇ ਬੰਦਿਆਂ ਨੇ ਉੱਥੇ ਜਾ ਕੇ ਆਪਣਾ ਗੁਨਾਹ ਕਬੂਲ ਕੀਤਾ ਹੈ, ਉਹ ਉਹਨਾਂ ਬੰਦਿਆਂ ਨੇ ਇੱਕ ਤੇਰਾਂ ਮੈਂਬਰ ਪ੍ਰੈਜ਼ੀਡੀਅਮ ਵੀ ਬਣਾਈ ਹੈ ਕਿ ਇਹ ਅਸੀਂ ਅਕਾਲੀ ਸੁਧਾਰ ਲਹਿਰ ਜਿਹੜੀ ਚਲਾਵਾਂਗੇ।
ਹੂੰ ਹੂੰ
ਉਸ ਤੋਂ ਬਾਅਦ ਐਸੀਆਂ ਕਨਸੋਆਂ ਵੀ ਆਈਆਂ, ਐਸੀਆਂ ਸਟੇਟਮੈਂਟ ਸਰਬਜੀਤ ਖਾਲਸਾ ਦੀਆਂ ਆਈਆਂ ਕਿ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਹਾਂ, ਇਹਨਾਂ ਨਾਲ ਰਾਬਤਾ ਕਾਇਮ ਅਸੀਂ ਕਰ ਸਕਦੇ ਹਾਂ।
ਹੂੰ
ਇਹਦੇ ਵਿੱਚ ਦੇਖਣ ਵਾਲੀ ਗੱਲ ਇਹ ਵੀ ਹੋਏਗੀ ਕਿ ਜਿਸ ਵੇਲੇ ਇਹ ਅਕਾਲ ਤਖਤ ਸਾਹਿਬ 'ਤੇ ਸਾਰੇ ਬੰਦੇ ਗਏ ਹੈ, ਉਸ ਵਕਤ ਇਹਨਾਂ ਵਿੱਚੋਂ ਕੁਝ ਬੰਦੇ ਅੰਮ੍ਰਿਤਪਾਲ ਦੇ ਘਰ ਵੀ ਗਏ ਹੈ।
ਹੂੰ
ਅਕਾਲ ਤਖਤ ਸਾਹਿਬ ਜਾਣ ਤੋਂ ਪਹਿਲਾਂ ਅੰਮ੍ਰਿਤਪਾਲ ਦੇ ਘਰ ਜਾ ਕੇ ਉਹਨੂੰ ਕੰਗ੍ਰੈਚੁਲੇਸ਼ਨ ਦੇ ਕੇ ਆਏ ਆ, ਵਧਾਈ ਦੇ ਕੇ ਆਏ ਆ ਵੀ ਤੁਸੀਂ ਮੈਂਬਰ ਪਾਰਲੀਮੈਂਟ ਬਣੇ ਹੋ।
ਹੂੰ
ਸੋ ਇਹ ਸਾਰੀਆਂ ਚੀਜ਼ਾਂ ਇੱਧਰ ਨੂੰ ਇਸ਼ਾਰਾ ਕਰਦੀਆਂ ਕਿ ਇਹ ਬੰਦੇ ਇਕੱਠੇ ਹੋ ਸਕਦੇ ਹੈ, ਲੇਕਿਨ ਵੱਡਾ ਰੋਲ ਮੈਂ ਸਮਝਦਾ ਕਿ ਵੀ ਜਥੇਦਾਰ ਸਾਹਿਬਾਨ ਦਾ ਰਹੇਗਾ। ਜੇ ਜਥੇਦਾਰ ਸਾਹਿਬਾਨ ਅਜੇ ਵੀ ਸੁਖਬੀਰ ਬਾਦਲ ਨੂੰ ਹੀ ਖੜ੍ਹਾ ਰੱਖਣਾ ਚਾਹਣਗੇ ਤੇ ਉਹ ਫਿਰ ਗੱਲ ਨੂੰ ਕੋਈ ਤਣ ਪੱਤਨ ਨਹੀਂ ਲੱਗੇਗੀ ਤੇ ਫਿਊਚਰ ਜਿਹੜਾ ਅਕਾਲੀ ਦਲ ਦਾ ਅਜੇ ਹਨੇਰੇ ਦੇ ਵਿੱਚ ਹੀ ਰਹੇਗਾ। ਕਦੀ ਦੁਬਾਰਾ ਵਿੱਧ ਬਣੇਗੀ, ਮੌਕਾ ਮਿਲੇਗਾ, ਕੋਈ ਹੋਰ ਜਥੇਦਾਰ ਸਾਹਿਬਾਨ ਕੋਈ ਚੇਂਜ ਹੋਣਗੇ, ਉਸ ਵੇਲੇ ਕੀ ਸਿਚੁਏਸ਼ਨ ਬਣਦੀ ਹੈ ਉਹ ਚੀਜ਼ ਵੱਖਰੀ ਹੋਏਗੀ।
ਹੂੰ
ਲੇਕਿਨ ਅੱਜ ਦੀ ਤਰੀਕ ਦੇ ਵਿੱਚ ਮੈਂ ਸਮਝਦਾ ਕਿ ਜਥੇਦਾਰ ਸਾਹਿਬਾਨ ਦੇ ਉੱਪਰ ਵੱਡੀ ਜ਼ਿੰਮੇਵਾਰੀ ਹੈ ਕਿ ਉਹ ਉਹਨਾਂ ਨੇ ਪੰਥਕ ਪੋਲਿਟਿਕਸ ਨੂੰ ਸੁਰਜੀਤ ਕਰਨਾ ਮੁੜ ਕੇ ਜਾਂ ਇਹ ਹਿੱਸੇ ਹਾਲਾਤ ਨੂੰ ਅੱਗੇ ਚੱਲਣ ਦੇਣਾ।
ਹੂੰ ਹੂੰ ਸੁਖਬੀਰ ਬਾਦਲ ਦੇ ਇਰਦ ਗਿਰਦ ਕੁਝ ਚਾਰ ਪੰਜ ਇੱਦਾਂ ਦੇ ਚਿਹਰੇ ਨੇ ਜਿਨ੍ਹਾਂ ਤੋਂ ਸੁਖਬੀਰ ਬਾਦਲ ਸਲਾਹ ਲੈਂਦੇ ਨੇ ਔਰ ਉਹਨਾਂ ਦੀ ਸਲਾਹ ਦੇ ਨਾਲ ਹੀ ਜਿਹੜਾ ਬਾਗੀ ਧੜਾ ਉਹਨਾਂ ਨੂੰ ਸਸਪੈਂਡ ਵੀ ਕੀਤਾ ਗਿਆ, ਪਾਰਟੀ ਚੋਂ ਬਾਹਰ ਵੀ ਕੱਢਿਆ ਗਿਆ। ਬੀਤੇ ਦਿਨੀ ਸੁਖਦੇਵ ਸਿੰਘ ਢੀਂਡਸਾ ਨੂੰ ਇੱਕ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਦੇ ਵੱਲੋਂ ਬਾਹਰ ਕੱਢਿਆ ਗਿਆ। ਕੀ ਇਹ ਲੋਕ ਸੁਖਬੀਰ ਬਾਦਲ ਨੂੰ ਸਹੀ ਰਾਏ ਦੇ ਪਾਉਣਗੇ ਕਿ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ, ਜਿਵੇਂ ਤੁਸੀਂ ਵੀ ਕਿਹਾ ਕਿ ਸੁਖਬੀਰ ਬਾਦਲ ਨੂੰ ਖੁਦ ਪਿੱਛੇ ਹਟ ਜਾਣਾ ਚਾਹੀਦਾ ਹੈ ਜਿਸ ਤਰੀਕੇ ਨਾਲ ਹੁਣ ਤੱਕ ਹੋ ਰਿਹਾ ਹੈ?
ਕਿਹਨਾਂ ਲੋਕਾਂ ਦੀ ਗੱਲ ਕਰ ਰਹੇ ਹੋ ਤੁਸੀਂ?
ਜੋ ਸੁਖਬੀਰ ਬਾਦਲ ਦੇ ਨਾਲ ਰਹਿੰਦੇ ਨੇ, ਜੋ ਉਹਨਾਂ ਨੂੰ ਸਲਾਹ ਦਿੰਦੇ ਨੇ।
ਦੇਖੋ, ਜਿਹੜੇ ਉਹਨਾਂ ਦੇ ਸਲਾਹਕਾਰ ਹੁਣ ਤੱਕ ਮਤਲਬ ਐਸੀ ਗੱਲ ਸਾਹਮਣੇ ਆ ਰਹੀ ਹੈ ਵੀ ਜਿਨ੍ਹਾਂ ਤੋਂ ਸਲਾਹ ਲੈ ਕੇ ਹੁਣ ਤੱਕ ਚੱਲ ਰਹੇ ਹੈ, ਉਹ ਸਲਾਹਾਂ ਤਾਂ ਪਿਛਲੇ ਦਸ ਸਾਲ ਤੋਂ ਸਾਡੇ ਸਾਹਮਣੇ ਹੀ ਹੈ, ਜਿੱਥੇ ਤੱਕ ਉਹਨਾਂ ਨੇ ਪਾਰਟੀ ਦਾ ਗ੍ਰਾਫ ਜਿਹੜਾ ਥੱਲੇ ਡਿੱਗ ਚੁੱਕਾ ਹੈ।
ਹੂੰ
ਅਤੇ ਬੈਟਰ ਇਹੀ ਹੋਏਗਾ ਕਿ ਸੁਖਬੀਰ ਬਾਦਲ, ਮੈਂ ਨਹੀਂ ਸਮਝਦਾ ਕਿ ਉਹ ਜਿਹਦੀ ਮਰਜ਼ੀ ਸਲਾਹ ਲੈ ਲੈਣ ਅਤੇ ਪੰਜਾਬ ਦੀ ਜਨਤਾ ਉਹਨਾਂ ਨੂੰ ਛੇਤੀ ਕਿਤੇ ਐਕਸੈਪਟ ਕਰੇਗੀ।
ਹੂੰ
ਅਤੇ ਉਹਨਾਂ ਲਈ ਤਾਂ ਇੱਕੋ ਹੀ ਆਪਸ਼ਨ ਹੈ ਕਿ ਉਹ ਗ੍ਰੇਸਫੁਲੀ ਇਹ ਸਾਰੇ ਨੂੰ ਛੱਡ ਦੇਣ ਅਤੇ ਕਹਿਣ ਕਿ ਜੀ ਅਕਾਲੀ ਪੋਲੀਟਿਕਸ ਜਿੰਨੀ ਸੇਵਾ ਮੈਂ ਕਰਨੀ ਚਾਹੁੰਦੀ ਸੀ ਮੈਂ ਕਰ ਲਈ ਹੈ, ਜਾਂ ਜਿੰਨੀ ਤੁਸੀਂ ਮੈਨੂੰ ਮੇਰੇ ਤੋਂ ਕਰਾਉਣੀ ਸੀ ਕਰ ਲਈ ਹੈ, ਕਦੀ ਫਿਊਚਰ ਦੇ ਵਿੱਚ ਕਦੀ ਮੌਕਾ ਬਣੇਗਾ ਮੈਂ ਫੇਰ ਸੇਵਾ ਲਈ ਹਾਜ਼ਰ ਹੋ ਜਾਵਾਂਗਾ, ਇਸ ਵੇਲੇ ਮੈਂ ਹਟ ਕੇ ਪਿੱਛੇ ਹਟਦਾ ਅਤੇ ਇਹ ਕਿਸੇ ਹੋਰ ਹੱਥਾਂ ਦੇ ਵਿੱਚ ਇਹ ਜਾਣੀ ਚਾਹੀਦੀ ਹੈ। ਇਹ ਉਹਨਾਂ ਲਈ ਬੈਸਟ ਆਪਸ਼ਨ ਹੋਏਗੀ ਅਤੇ ਗ੍ਰੇਸ ਵੀ ਇਹੀ ਉਹਨਾਂ ਦੀ ਗ੍ਰੇਸ ਇਹਦੇ ਵਿੱਚ ਹੀ ਵਧੇਗੀ। ਪਰ ਜੇ ਉਹ ਨਹੀਂ ਹਟਦੇ ਅਤੇ ਲੱਗੇ ਹੀ ਰਹਿੰਦੇ ਆ ਤਾਂ ਪਬਲਿਕ ਨੇ ਤਾਂ ਉਹਨਾਂ ਨੂੰ ਹਟਾ ਹੀ ਦਿੱਤਾ।
ਹੂੰ
ਇੱਕ ਉਹਨਾਂ ਦੇ ਕੋਲ ਐਸ ਜੀ ਪੀ ਸੀ ਦੀ ਸਟਰੈਂਥ ਹੀ ਹੈਗੀ ਹੈ, ਉਹ ਵੀ ਮੈਂ ਸਮਝਦਾ ਕਿ ਆਉਣ ਵਾਲੇ ਇੱਕ ਸਾਲ ਜਾਂ ਦੋ ਸਾਲਾਂ ਦੇ ਵਿੱਚ ਜੇਕਰ ਜਨਰਲ ਇਲੈਕਸ਼ਨ ਨਹੀਂ ਵੀ ਹੁੰਦੀ ਤਾਂ ਵੀ ਇਸ ਹਾਊਸ ਦੇ ਵਿੱਚ ਵੀ ਜਿਹੜੇ ਮੈਂਬਰਸ ਹੈਗੇ ਆ ਉਹ ਕਿੰਨੀ ਦੇਰ ਉਹ ਸਾਰੇ ਨੂੰ ਬਰਦਾਸ਼ਤ ਕਰ ਪਾਉਣਗੇ, ਉਹ ਹੌਲੀ ਹੌਲੀ ਕਰਕੇ ਸਭ ਆਪਣਾ ਕਿਨਾਰਾ ਕਰਦੇ ਜਾਣਗੇ।
ਹੂੰ ਜਿਸ ਤਰ੍ਹਾਂ ਆਪਾਂ ਹੁਣੀ ਹਾਲ ਹੀ 'ਚ ਗੱਲ ਕੀਤੀ ਵੀ ਸਰਬਜੀਤ ਸਿੰਘ ਖਾਲਸਾ ਵੀ ਨਵਾਂ ਅਕਾਲੀ ਦਲ ਬਣਾਉਣਾ ਚਾਹੁੰਦੇ ਨੇ, ਬਹੁਤ ਸਾਰੇ ਲੋਕ ਮਿਲ ਕੇ ਇਕੱਠੇ ਹੋ ਕੇ ਇੱਕ ਨਵਾਂ ਅਕਾਲੀ ਦਲ ਸਿਰਜਣਗੇ। ਕੀ ਪੰਜਾਬ ਦੀ ਸਿਆਸਤ ਨੂੰ ਇੱਕ ਨਵਾਂ ਰੁਖ ਅਕਾਲੀ ਦਲ ਦੇ ਪਾਏਗਾ? ਮੁੜ ਤੋਂ ਫਿਰ ਪੰਥਕ ਜਿਹੜੀ ਲਹਿਰ ਹੈ ਪੰਜਾਬ ਦੇ ਵਿੱਚ ਉੱਠ ਪਾਏਗੀ?
ਦੇਖੋ, ਜੇ ਜਥੇਦਾਰ ਸਾਹਿਬਾਨ ਚਾਹਣ ਤੇ ਸਾਰੇ ਚਿਹਰੇ ਨਵੇਂ ਲੈ ਕੇ ਆਉਣ ਤੇ ਡੈਫੀਨੇਟਲੀ ਪੰਜਾਬ ਜਿਹੜਾ ਹੈਗਾ ਉਹ ਰੀਜਨਲ ਪਾਰਟੀ ਦੀ ਮੰਗ ਤਾਂ ਕਰਦਾ ਹੀ ਹੈਗਾ।
ਹੂੰ
ਪੰਜਾਬ ਦੀ ਪੋਲੀਟਿਕਸ ਰੀਜਨਲ ਪਾਰਟੀ ਨੂੰ ਡਿਮਾਂਡ ਕਰ ਰਹੀ ਹੈ ਕਿ ਰੀਜਨਲ ਪਾਰਟੀ ਕੋਈ ਹੋਵੇ, ਤੇ ਉਹ ਬੈਸਟ ਜਿਹੜੀ ਆਪਸ਼ਨ ਹੈਗੀ ਆ ਉਹਦੇ ਵਿੱਚ ਅਕਾਲੀ ਦਲ ਹੀ ਫਿੱਟ ਬੈਠਦਾ। ਲੇਕਿਨ ਉਹਦੇ ਵਿੱਚ ਪ੍ਰੋਬਲਮ ਇਹ ਆਈ ਹੋਈ ਹੈ ਕਿ ਜਿਹੜੀ ਬਾਦਲ ਫੈਮਿਲੀ ਹੈ ਉਹ ਬਹੁਤ ਲੰਬੇ ਸਮੇਂ ਤੋਂ ਉਸ ਨੂੰ ਮਤਲਬ ਉਹ ਪਨਪਨ ਨਹੀਂ ਦੇ ਰਹੀ ਅਕਾਲੀ ਸੈਂਟੀਮੈਂਟ ਨੂੰ, ਅਤੇ ਜਦੋਂ ਤੱਕ ਮੈਂ ਸਮਝਦਾ ਕਿ ਬਈ ਫੇਸ ਚੇਂਜਸ ਨਹੀਂ ਹੋਣਗੇ, ਫੇਸਿਸ ਚੇਂਜ, ਉਦੋਂ ਤੱਕ ਅਕਾਲੀ ਪੋਲੀਟਿਕਸ ਪੰਜਾਬ ਦੇ ਵਿੱਚ ਲੋਕੀ ਐਕਸੈਪਟ ਨਹੀਂ ਕਰਨ ਵਾਲੇ।
ਹੂੰ ਹੂੰ ਜਾਂਦੇ ਜਾਂਦੇ ਜਾਣਨਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਉਹਨਾਂ ਤੋਂ ਲੱਗਦਾ ਹੈ ਕਿ ਬਾਦਲ ਪਰਿਵਾਰ ਦਾ ਪਤਨ ਪੰਜਾਬ ਦੀ ਸਿਆਸਤ ਦੇ ਵਿੱਚੋਂ ਤੈਅ ਹੈ?
ਦੇਖੋ, ਬਾਦਲ ਫੈਮਿਲੀ ਦੀ ਜਿਹੜੀ ਪੋਲੀਟਿਕਸ ਦੇ ਵਿੱਚ ਪਤਨ ਤਾਂ ਆਪਾਂ ਕਦੀ ਕਿਸੇ ਦਾ ਪ੍ਰੈਡਿਕਟ ਕਰ ਹੀ ਨਹੀਂ ਸਕਦੇ, ਪਰ ਇਹ ਫੇਸ ਦੇ ਵਿੱਚ ਸਾਨੂੰ ਐਂ ਲੱਗਦਾ ਕਿ ਬਈ ਉਹ ਰਿਵਾਈਵ ਨਹੀਂ ਕਰ ਪਾ ਰਹੇ।
ਹੂੰ ਹੂੰ
ਪਿਛਲੇ ਲੰਬੇ ਦਸ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਬਈ ਉਹ ਕੋਈ ਪਰਫੋਰਮੈਂਸ ਦਿਖਾ ਨਹੀਂ ਪਾਏ।
ਹੂੰ ਜਿਸ ਤਰ੍ਹਾਂ ਦੀ ਹੂੰ
ਅਤੇ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸੀਗੇ ਫਾਈਵ ਟਾਈਮ ਸੀ ਐਮ ਸੀ, ਉਹਨਾਂ ਦਾ ਆਪਣੇ ਘਰੋਂ ਲੰਬੀ ਕੰਸਟੀਚੁਐਂਸੀ ਦੇ ਵਿੱਚੋਂ ਹੀ ਹਾਰਨਾ ਜਿਹੜਾ ਹੈਗਾ ਉਹ ਬਹੁਤ ਵੱਡੀ ਚੀਜ਼ਾਂ ਬੋਲਦਾ ਕਿ ਬਈ ਉਹ ਕਿੱਥੇ ਤੱਕ ਉਹ ਦੂਰੀ ਉਹਨਾਂ ਦੀ ਪਬਲਿਕ ਨਾਲ ਹੋ ਚੁੱਕੀ ਹੈ। ਮਤਲਬ ਲੰਬੀ ਦਾ ਤਾਂ ਇੱਕ ਇੱਕ ਬੱਚਾ ਉਹਨਾਂ ਦਾ ਬਾਈ ਫੇਸ ਉਹਨਾਂ ਨੂੰ ਜਾਣਦਾ ਹੈ, ਘਰੋਂ ਨਾਮ ਲੈ ਕੇ ਉਹ ਜਾਣਦੇ ਸੀ।
ਹੂੰ ਹੂੰ
ਉੱਥੇ ਦੇ ਲੋਕਾਂ ਨੇ ਜਦੋਂ ਉਹਨਾਂ ਨੂੰ ਹਰਾਤਾ ਅਤੇ ਇੱਕ ਬਹੁਤ ਵੱਡਾ ਕੁਐਸਚਨ ਮਾਰਕ ਉਹਨਾਂ ਦੀ ਪੋਲੀਟਿਕਸ ਦੇ ਉੱਪਰ।
ਹੂੰ ਕਹਿੰਦੇ ਉਹਨਾਂ ਦੇ ਨਾਮ ਰਿਕਾਰਡ ਬੋਲਦਾ ਸੀ ਕਿ ਉਹ ਕਦੇ ਹਾਰੇ ਨਹੀਂ ਇਲੈਕਸ਼ਨ।
ਹਾਂ, ਕਦੀ ਨਹੀਂ ਹਾਰੇ, ਲੇਕਿਨ ਸੁਖਬੀਰ ਬਾਦਲ ਦੀ ਜਿਹੜੀ ਪੋਲੀਟਿਕਸ ਹੈ ਉਸ ਨੇ ਉਸ ਬਜ਼ੁਰਗ ਆਗੂ ਨੂੰ, ਜਿਹਦਾ ਕਿ ਮਤਲਬ ਕੋਈ ਤੂਤੀ ਬੋਲਦੀ ਹੁੰਦੀ ਸੀ ਕਿਸੇ ਟਾਈਮ ਪੰਜਾਬ ਦੇ ਵਿੱਚ, ਅਤੇ ਪੰਜਾਬ ਦਾ ਬੱਚਾ ਬੱਚਾ ਜਿਹੜਾ ਉਹਨਾਂ ਨੂੰ ਬਹੁਤ ਉਹ ਹਰਮਨ ਪਿਆਰੇ ਸੀ, ਤਾਂ ਹੀ ਪੰਜ ਵਾਰੀ ਬਣੇ ਹੈ।
ਹੂੰ
ਜ਼ਬਰਦਸਤੀ ਤਾਂ ਬੰਦਾ ਇੱਕ ਵਾਰੀ ਬਣ ਸਕਦਾ।
ਹੂੰ
ਸੋ ਉਸ ਉਹਦੇ ਕਰੈਕਟ ਉਹਦੇ ਮਤਲਬ ਕੈਰੀਅਰ ਦੇ ਉੱਪਰ ਵੱਡਾ ਦਾਗ ਜਿਹੜਾ ਲੱਗਿਆ, ਉਹ ਮੈਂ ਸਮਝਦਾ ਸੁਖਬੀਰ ਦੀ ਪੋਲੀਟਿਕਸ ਕਰਕੇ ਹੀ ਲੱਗਿਆ।
ਹੂੰ ਅ, ਅ, ਸ- ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਇਸ ਗੱਲ ਦਾ ਗਿਲਾ ਅਕਸਰ ਕਰਦੇ ਨੇ, ਜਦੋਂ ਦਾ ਲੋਕ ਸਭਾ ਸੈਸ਼ਨ ਸਟਾਰਟ ਹੋਇਆ ਹੈ, ਕਿ ਉਹਨਾਂ ਨੂੰ ਖੁੱਲ੍ਹੇ ਤਰੀਕੇ ਦੇ ਨਾਲ ਲੋਕ ਸਭਾ ਦੇ ਵਿੱਚ ਵਿਚਰਨ ਨਹੀਂ ਦਿੱਤਾ ਜਾ ਰਿਹਾ। ਜੇ ਉਹ ਬੰਦੀ ਸਿੰਘਾਂ ਦੀ ਗੱਲ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਬੰਦੀ ਸਿੰਘਾਂ ਦੀ ਗੱਲ ਨਹੀਂ ਕਰਨ ਦਿੱਤੀ ਜਾਂਦੀ। ਅੰਮ੍ਰਿਤਪਾਲ ਦੀ ਰਿਹਾਈ ਬਾਰੇ ਗੱਲ ਕਰਨ ਲਈ ਉਹਨਾਂ ਨੇ ਸਮਾਂ ਮੰਗਿਆ ਤਾਂ ਉਹਨਾਂ ਨੂੰ ਤਾਂ ਵੀ ਨਹੀਂ ਦਿੱਤਾ ਗਿਆ। ਇਸ ਮਸਲੇ ਨੂੰ ਕਿਵੇਂ ਵੇਖਦੇ ਹੋ?
ਦੇਖੋ, ਉਹਦੇ ਵਿੱਚ ਸਮਾਂ ਤਾਂ ਉਹਨਾਂ ਨੂੰ ਔਖਾ ਹੀ ਮਿਲੇਗਾ, ਉਹਦੇ ਵਿੱਚ ਲੈਣਾ ਪੈਂਦਾ ਸਮਾਂ।
ਹੂੰ
ਜਦੋਂ ਹੁਣ ਮੈਂ ਸਮਝਦਾ ਕਿ ਉਹ ਹੋਰ ਟੌਪਿਕ 'ਤੇ ਵੀ ਬੋਲ ਸਕਦੇ ਸੀਗੇ।
ਹੂੰ
ਜਦੋਂ ਪੰਜਾਬ ਦੇ ਵਿੱਚ ਬਜਟ ਦੇ ਉੱਪਰ ਬਹਿਸ ਚੱਲ ਰਹੀ ਹੈ, ਪੂਰੇ ਇੰਡੀਆ ਦਾ ਬਜਟ ਪੇਸ਼ ਹੋਇਆ ਹੋਇਆ, ਉਹ ਇਸ ਵੇਲੇ ਬਜਟ 'ਤੇ ਵੀ ਬੋਲ ਸਕਦੇ ਸੀ ਅਤੇ ਉਹ ਬਜਟ ਦੀ ਬਹਿਸ ਦੀ ਜਗ੍ਹਾ 'ਤੇ ਉਹ ਅੰਮ੍ਰਿਤਪਾਲ ਦੀ ਅਤੇ ਉਹਦੀ ਗੱਲ ਕਰ ਰਹੇ ਆ, ਉਹ ਥੋੜ੍ਹਾ ਆਊਟ ਆਫ ਕੰਟੈਕਸਟ ਵੀ ਹੋ ਜਾਂਦਾ।
ਹੂੰ ਹੂੰ
ਬੈਟਰ ਇਹ ਹੁੰਦਾ ਕਿ ਵੀ ਇੱਕ ਵਾਰੀ ਉਹ ਐਂਟਰੀ ਕਰਦੇ ਪੰਜਾਬ ਦੇ ਬਜਟ ਦੇ ਲਈ, ਪੰਜਾਬ ਲਈ ਕੁਛ ਮੰਗ ਕਰਦੇ ਉਹ, ਅਤੇ ਉਸ ਤੋਂ ਬਾਅਦ ਉਹ ਨਾਲ ਗੱਲ ਕਰ ਲੈਂਦੇ, ਉਹਦੇ ਨਾਲ ਗੱਲ ਕਰ ਸਕਦੇ ਸੀ ਉਹ।
ਹੂੰ ਉਹਦੇ ਵਿੱਚ ਨਾਲ ਗੱਲ ਕਰ ਸਕਦੇ ਸੀਗੇ। ਹੂੰ
ਲੇਕਿਨ ਉਹ ਕਿਉਂ ਨਹੀਂ ਕਰ ਪਾ ਰਹੇ ਇਹ ਚੀਜ਼, ਇਹ ਮੈਂ ਇਹਦੇ 'ਤੇ ਕਮੈਂਟ ਨਹੀਂ ਕਰ ਸਕਦਾ।
ਹੂੰ ਇਸ ਚੀਜ਼ ਨੂੰ ਇਸ ਤਰੀਕੇ ਵੀ ਜੋੜ ਕੇ ਵੇਖਿਆ ਜਾ ਰਿਹਾ ਹੈ ਕਿ ਪੰਜਾਬ ਦੇ ਨਾਲ, ਖਾਸ ਤੌਰ ਤੇ ਸਿੱਖ ਵਿਚਾਰਧਾਰਾ ਨਾਲ ਵਿਤਕਰਾ ਕੀਤਾ ਜਾ ਰਿਹਾ, ਕਿਉਂਕਿ ਉਹ ਸ਼ਹੀਦ ਭਾਈ ਬੇਅੰਤ ਸਿੰਘ ਦੇ ਬੇਟੇ ਨੇ, ਜਿਨ੍ਹਾਂ ਨੇ ਇੰਦਰਾ ਗਾਂਧੀ ਤੇ ਗੋਲੀਆਂ ਚਲਾਈਆਂ। ਇਹ ਵੀ ਮੰਨਿਆ ਜਾ ਰਿਹਾ ਕਿ ਹੋ ਸਕਦਾ ਉਹਨਾਂ ਨੂੰ ਤਾਂ ਵੀ ਬੋਲਣ ਨਾ ਦਿੱਤਾ ਜਾਂਦਾ ਹੋਵੇ।
ਦੇਖੋ, ਉਹ ਸੈਂਟੀਮੈਂਟ ਤਾਂ ਹੈਗਾ ਹੀ ਹੈ, ਪਰ ਉਹਦੇ ਵਿੱਚ ਸਾਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਉੱਥੇ ਟਾਈਮ ਦੀ ਬੜੀ ਸ਼ੋਰਟੇਜ ਹੁੰਦੀ ਹੈ ਅਤੇ ਸਿੰਗਲ ਪਰਸਨ ਜਿਹੜਾ ਇੱਕ ਇੰਡੀਪੈਂਡੈਂਟ ਐਮ ਪੀ ਹੈਗਾ, ਉਸ ਨੂੰ ਕਿੰਨਾ ਟਾਈਮ ਸਲੋਟ 'ਚ ਕਿੰਨਾ ਕੁ ਦੇ ਪਾਉਣਗੇ।
ਹੂੰ
ਲੇਕਿਨ ਫਿਰ ਵੀ ਇੱਕ ਮੈਂਬਰ ਪਾਰਲੀਮੈਂਟ ਜਿਹੜਾ ਹੈਗਾ ਉਹ ਕਾਫੀ ਕੁਛ ਉੱਥੇ ਪਰਫੋਰਮ ਕਰ ਸਕਦਾ ਹੈਗਾ ਅਤੇ ਮੈਂ ਤਾਂ ਉਹਨਾਂ ਨੂੰ ਇਹੀ ਸਲਾਹ ਦਾਂਗਾ ਕਿ ਬੈਟਰ ਹੋਏਗਾ ਕਿ ਉਹ ਇਸ ਸਾਰੇ ਕੰਟੈਕਸਟ ਦੇ ਵਿੱਚ ਬਜਟ ਦੇ ਉੱਪਰ ਹੀ ਗੱਲ ਕਰਨ ਅਤੇ ਬਜਟ ਦੇ ਵਿੱਚ ਹੀ ਜੇ ਉਹਨਾਂ ਨੂੰ ਸਮਾਂ ਮਿਲਦਾ ਤਾਂ ਉਹਦੇ ਵਿੱਚ ਆਪਣੀਆਂ ਗੱਲਾਂ ਉਹ ਕਰ ਸਕਦੇ ਹੈ।
ਹੂੰ ਹੂੰ ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ। ਸੋ ਇਹ ਸੀ ਇਸ ਸਾਡੇ ਨਾਲ ਸਾਬਕਾ ਐਸਜੀਪੀਸੀ ਮੈਂਬਰ ਅਮਰਿੰਦਰ ਸਿੰਘ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਜੋ ਹਾਲਾਤ ਬਣੇ ਹੋਏ ਨੇ, ਅਕਾਲੀ ਦਲ ਦੀ ਜੋ ਸਥਿਤੀ ਬਣੀ ਹੋਈ ਹੈ ਇਸ ਵੇਲੇ, ਉਹ ਚਰਚਾ ਦਾ ਵਿਸ਼ਾ ਹੈ।
ਧੰਨਵਾਦ ਜੀ ਬਹੁਤ ਬਹੁਤ।
ਸੋ ਇਹਨਾਂ ਦੇ ਨਾਲ ਵੀ ਡਿਸਕਸ਼ਨ ਕੀਤੀ ਹੈ। ਸੋ ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਮੁੱਦੇ ਦੇ ਨਾਲ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.